ਜਦੋਂ ਸਾਹਿਬਜ਼ਾਦਿਆਂ ਨੂੰ ਨਾ ਕਚਹਿਰੀ 'ਚ ਪੇਸ਼ ਕਰਨਾ ਸੀਗਾ ਅੱਜ, ਤੇ ਉਹਨਾਂ ਨੇ ਨਾ ਦਰਵਾਜ਼ਾ ਛੋਟਾ ਰੱਖ ਦਿੱਤਾ ਵੀ ਪਹਿਲਾਂ ਸਿਰ ਨਿਵਾ ਕੇ ਸ਼ਾਇਦ ਅੰਦਰ ਆਵਾਂਗੇ, ਆਉਣਗੇ ਤੇ ਅਸੀਂ ਕਵਾਂਗੇ ਵੀ ਇਹ ਧਰਮ ਆਪਣਾ ਉਹਨੇ ਪਰਿਵਰਤਨ ਕਰ ਲਿਆ, ਕਬੂਲ ਕਰ ਲਿਆ ਇਸਲਾਮ ਧਰਮ ਨੂੰ। ਪਰ ਉਹਨਾਂ ਨੇ ਪਹਿਲਾ ਪੈਰ, ਸੱਜਾ ਪੈਰ ਅੰਦਰ ਰੱਖ ਕੇ ਗੇਟ ਦੇ ਕਿਹਾ, "ਬੋਲੇ ਸੋ ਨਿਹਾਲ!" ਨਾਲ ਹੀ ਸੂਬਾ ਸਰਹੰਦ ਨੂੰ ਪਤਾ ਲੱਗ ਗਿਆ ਵੀ ਇਹ ਬੱਚੇ ਜਿਹੜੇ ਆ, ਇਹ ਧਰਮ ਹਾਰਨ ਵਾਲੇ ਨਹੀਂਗੇ। ਅੱਜ ਵੀ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ, ਆਪਣੇ ਧਰਮ ਨਾਲ ਜੋੜੀਏ ਤਾਂ ਕਿ ਧਰਮ ਪਰਿਵਰਤਨ ਨਾ ਹੋਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।